ਅੱਜ ਬਲਾਤਕਾਰੀਆਂ ਦੇ ਹੱਕ ਦੇ ਵਿੱਚ ਸੰਤ ਸਮਾਜ ਇਕੱਠਾ ਹੋ ਜਾਂਦਾ। ਕਦੇ ਬਲਾਤਕਾਰੀਆਂ ਬਾਰੇ ਸਿੱਖ ਇਤਿਹਾਸ ਦੇ ਵਿੱਚ ਪੜ੍ਹ ਕੇ ਦੇਖਿਓ। ਗੁਰੂ ਕਲਗੀਧਰ ਪਿਤਾ ਦੇ ਸਮੇਂ ਬੱਸੀ ਦੇ ਪਠਾਨ ਜਬਾਰ ਖਾਨ ਨੂੰ ਸਜ਼ਾਏ ਮੌਤ ਦਿੱਤੀ, ਕਿਉਂਕਿ ਉਹਨੇ ਦੇਵਕੀ ਦਾਸ ਬ੍ਰਾਹਮਣ ਦੀ ਪੁੱਤਰੀ ਦੇ ਨਾਲ ਬਲਾਤਕਾਰ ਕੀਤਾ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਕਪੂਰੀ ਦੇ ਹਾਕਮ ਕਦਮੂਦੀਨ ਨੂੰ ਸਜ਼ਾਏ ਮੌਤ ਦਿੱਤੀ, ਕਿਉਂਕਿ ਉਹਨੇ ਬ੍ਰਾਹਮਣ ਦੀ ਪੁੱਤਰੀ ਦੀ ਪੱਤ ਲੁੱਟੀ ਸੀ। ਸਰਦਾਰ ਹਰੀ ਸਿੰਘ ਭੰਗੀ ਤੇ ਸਰਦਾਰ ਜੱਸਾ ਸਿੰਘ ਹੋਣਾਂ ਨੇ ਕਸੂਰ ਦੇ ਹਾਕਮ ਉਸਮਾਨ ਖਾਨ ਨੂੰ ਸਜ਼ਾਏ ਮੌਤ ਦਿੱਤੀ, ਕਿਉਂਕਿ ਉਹਨੇ ਇੱਕ ਬ੍ਰਾਹਮਣ ਦੀ ਬੱਚੀ ਦੀ ਪੱਤ ਲੁੱਟੀ ਸੀ। ਸਰਦਾਰ ਹਰੀ ਸਿੰਘ ਨਲੂਏ ਨੇ ਬੋਈ ਦੇ ਪਠਾਣਾਂ ਨੂੰ ਸਜ਼ਾਏ ਮੌਤ ਦਿੱਤੀ, ਕਾਰਨ ਕਿਉਂਕਿ ਉਹਨੇ ਇੱਕ ਬੱਚੀ ਦੀ ਪੱਤ ਲੁੱਟੀ ਸੀ। ਤੇ ਅੱਜ ਬਲਾਤਕਾਰੀਆਂ ਦੇ ਹੱਕ ਦੇ ਵਿੱਚ ਸੰਤ ਸਮਾਜ ਇਕੱਠਾ ਹੋ ਰਿਹਾ। ਕੀ ਬੇਅਦਬੀਆਂ ਵੇਲੇ ਇਹਨਾਂ ਨੂੰ ਚੇਤਾ ਨਹੀਂ ਆਇਆ? ਬੰਦੀ ਸਿੰਘਾਂ ਵੇਲੇ ਇਹਨਾਂ ਨੂੰ ਚੇਤਾ ਨਹੀਂ ਆਇਆ?